ਕਰਾਵਾਂਗੇ ਗੁਰੂ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਲੈ ਕੇ ਆਏ ਹੋ ਤੁਸੀਂ ਵੀ, ਕੀ ਹੈ, ਗੱਲਬਾਤ ਕਰੋ ਮਾੜੀ ਜਿਹੀ।
ਹਾਂਜੀ ਵੀਰ ਜੀ, ਅਸੀਂ ਨਾ ਪਰਸੋਂ, ਕੱਲ੍ਹ ਆ ਰਹੇ ਸੀਗੇ ਅਸੀਂ ਚੰਡੀਗੜ੍ਹ ਤੋਂ, ਰੋਡ ਤੋਂ, ਉਧਰੋਂ ਸਮਰਾਲਾ ਚੌਂਕ ਤੋਂ। ਅਸੀਂ ਉੱਥੇ ਦੇਖਿਆ ਵੀਰ ਇਹ ਆਪਣੇ ਬੈਠੇ ਸੀਗੇ ਤੇ ਸਾਡੇ ਮਨ ਨੂੰ ਬੜਾ ਦੁੱਖ ਲੱਗਿਆ ਵੀ ਗੁਰਸਿੱਖ ਬੰਦਾ ਯਾਰ, ਵੀ ਕਿਉਂ ਏਦਾਂ ਹੋ ਰਿਹਾ ਹੈ ਨਾ, ਵੀ ਜੇ ਸਾਡਾ ਕੋਈ ਭਰਾ ਹੋਵੇ ਜਾਂ ਕੋਈ ਸਾਡੇ ਘਰ ਦੇ ਵਿੱਚੋਂ, ਆਪਾਂ ਤਾਂ ਛੱਡਾਂਗੇ। ਤੇ ਅਸੀਂ ਇਹਨਾਂ ਨਾਲ ਕੱਲ੍ਹ ਗੱਲਬਾਤ ਕੀਤੀ ਤੇ ਕੱਲ੍ਹ ਤਾਂ ਨਹੀਂ ਮੰਨੇ, ਫਿਰ ਇਹਨੂੰ ਕਹੇ ਕੱਲ੍ਹ ਨੂੰ ਆ ਜਾਈਏ, ਪਰਸੋਂ ਨੂੰ ਜਦੋਂ ਆ ਗਏ ਤੈਨੂੰ ਲੈ ਕੇ ਜਾਣਾ ਵੀਰੇ, ਸਾਡੀ ਕੁੱਲੀ ਦੇ ਵਿੱਚ ਚਰਨ ਪਾਓ, ਆਪਾਂ ਸੇਵਾ ਕਰਨੀ ਆ ਰਲ ਕੇ। ਬੜੇ ਪਿਆਰ ਨਾਲ ਗੱਲਾਂ ਕੀਤੀਆਂ ਵੀਰ ਨੇ ਸਾਡੇ ਨਾਲ। ਤੇ ਫਿਰ ਅਸੀਂ ਅੱਜ ਗਏ ਤੇ ਸਾਨੂੰ ਵੀਰ ਮਿਲਿਆ ਸੀ, ਫਿਰ ਭਰਾਵਾਂ ਦੇ ਸਹਿਯੋਗ ਨਾਲ ਅੱਜ ਇਹਨੂੰ ਲੈ ਕੇ ਆਂਦਾ ਵਾ ਅੱਜ, ਤੇ ਲੈ ਕੇ ਹੁਣ ਇਹਨੂੰ ਇਸ਼ਨਾਨ ਪਾਣੀ ਕਰਾਵਾਂਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ। ਤੇ ਅੱਗੇ ਤੋਂ ਫਿਰ ਇਹ ਨਾਲ ਸਾਡੇ ਚੱਲ ਕੇ ਆਪਾਂ ਵੱਧ ਤੋਂ ਵੱਧ ਸੇਵਾ ਕਰਾਂਗੇ ਹੋਰ ਜਿੱਥੇ ਵੀ ਭੈਣ ਭਾਈ।
ਤੁਹਾਡੇ ਦਿਲ ਤੇ ਦਿਮਾਗ 'ਚ ਕਿਵੇਂ ਆਇਆ ਵੀ ਸਾਨੂੰ ਇਹ ਕੰਮ ਕਰਨਾ ਚਾਹੀਦਾ ਹੈ?
ਵੀਰ ਜੀ, ਨਾ ਮੇਰਾ ਨਾ ਭਰਾ ਤੇ ਭਰਜਾਈ ਡੈਥ ਹੋ ਗਈ 2016 ਚ। ਉੱਥੋਂ ਨਾ ਮੇਰੇ ਮਨ ਚ ਇਦਾਂ ਆਇਆ, ਜਦੋਂ ਇੱਕ ਲੇਖੇ ਦੇ ਨਾਦ ਹੋ ਗਏ ਸੀਗੇ ਅਸੀਂ ਵੀ ਯਾਰ ਜਦੋਂ ਭਰਾ ਤੇ ਭਰਜਾਈ ਡੈਥ ਹੋ ਗਈ ਵੀ ਯਾਰ ਕਿਤੇ ਰੱਬ ਨੇ ਕਿਰਪਾ ਕੀਤੀ, ਸਾਡੀ ਜ਼ਿੰਦਗੀ ਆ ਗਈ ਨਾ, ਅਸੀਂ ਵੀ ਜੇ ਕੋਈ ਇਦਾਂ ਦਾ ਬੰਦਾ ਹੁੰਦਾ ਸਹਾਰਾ ਬਣਾਂਗੇ। ਮੈਂ ਨਾ ਕਿਸੇ ਟਾਈਮ ਤੇ ਸਾਡੇ ਕੋਲ 8-10 ਕਮਰੇ ਸੀਗੇ, ਕਿਸੇ ਟਾਈਮ ਇਦਾਂ ਦਾ ਟਾਈਮ ਆ ਗਿਆ ਸੀ, ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣਾ ਪੈ ਗਿਆ ਸਾਨੂੰ। 4 ਸਾਲ ਮੇਰੇ ਪੈਰਾਂ 'ਚ ਚੱਪਲ ਵੀ ਨਹੀਂ ਸੀ, ਮੈਂ ਬੜੀ ਤੰਗੀ ਨਾਲ ਦਿਨ ਕੱਟੇ।
ਠੀਕ ਹੈ।
ਪਰ ਗੁਰੂ ਨਾਨਕ ਮਹਾਰਾਜ ਨੇ ਕਿਰਪਾ ਕੀਤੀ, ਸੇਵਾ ਕਰਦੇ ਸੀ ਉਹਦੇ ਘਰ ਦੀ, ਤੇ ਉਹਨਾਂ ਕਿਰਪਾ ਕੀਤੀ, ਆਹ ਛੋਟਾ ਜਿਹਾ ਕੁੱਲੀ ਬਣਾਈ, ਮਹਾਰਾਜ ਨੇ ਕਿਰਪਾ ਕੀਤੀ। ਫਿਰ
ਤੁਹਾਡੇ ਕੋਲ ਇਦਾਂ ਦੇ ਨਾਲ ਦੇ ਹੋਰ ਵੀ ਬੰਦੇ ਆਉਂਦੇ ਨੇ?
ਹਾਂਜੀ।
ਤੁਸੀਂ ਹੋਰ ਵੀ ਲੋਕ ਇਦਾਂ ਦੇ ਲੈ ਕੇ ਆਉਂਦੇ ਹੋ ਜਿਹੜੇ ਮੈਂਟਲੀ ਜਾਂ ਫਿਜ਼ੀਕਲੀ ਫਿੱਟ ਨਹੀਂ ਹੈਗੇ?
ਹਾਂਜੀ, ਅਸੀਂ ਲੈ ਕੇ ਆਉਂਦੇ ਹਾਂ ਜੀ। ਇੱਕ ਮਾਤਾ ਲੈ ਕੇ ਆਏ, ਇੱਕ ਅੰਦਰ ਮਾਤਾ ਪਈ ਆ, ਇੱਕ ਆ ਵੀਰ ਆ, ਵੀਰ ਬੈਠਾ ਇੱਧਰ, ਇਹ ਲੈ ਕੇ ਆਏ ਆ। ਜੀ। ਇੱਕ ਉਹ ਬਜ਼ੁਰਗ ਹੋਰ ਬੈਠਾ, ਉਹ ਲੈ ਕੇ ਆਏ ਆ। ਚਾਰ ਪੰਜ ਬੰਦੇ ਮੈਂ ਲੈ ਕੇ ਆਇਆ ਜੀ ਅਜੇ। ਜੀ। ਤੇ ਬਾਕੀ ਗਾਹਾਂ ਆਪਣੀ ਸੇਵਾ ਚੱਲ ਰਹੀ ਆ, ਜਿੱਥੇ ਵੀ ਕੋਈ ਤੁਹਾਡੇ ਵਰਗਾ ਭਰਾ ਜਾਂ ਕੋਈ ਸੱਜਣ ਮਿੱਤਰ ਫੋਨ ਕਰੂਗਾ, ਆਪਾਂ ਉੱਥੇ ਪਹੁੰਚ ਕਰਾਂਗੇ, ਪਹੁੰਚ ਕੇ ਆਪਾਂ ਭੈਣ ਭਰਾ ਨੂੰ ਮਿੰਨਤ ਤਰਲਾ ਕਰਕੇ ਲੈ ਕੇ ਆਵਾਂਗੇ ਜੀ। ਲਿਆ ਕੇ ਉਹਨਾਂ ਨੂੰ ਰੋਟੀ ਪਾਣੀ ਜਿੰਨਾ ਵੀ ਜੋਗਾ ਹੋਵੇ ਆਪਾਂ, ਜਿੱਦਾਂ ਦਾ ਆਪਾਂ ਆਪ ਖਾਵਾਂਗੇ, ਉਦਾਂ ਉਹਨਾਂ ਨੂੰ ਖਿਲਾਵਾਂਗੇ।
ਧੰਨਵਾਦ ਜੀ, ਧੰਨਵਾਦ।
झूठ बोलते नहीं दोस्त।
ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ?
ठीक है।
ਮਤਲਬ ਪਹਿਲਾਂ ਤੁਸੀਂ ਉੱਥੇ ਕਹਿ ਰਹੇ ਸੀ ਮੈਂ ਨਹੀਂ ਜਾਣਾ ਹੈਗਾ, ਪਰ ਇੱਥੇ ਤੁਸੀਂ ਹੁਣ ਆਏ ਹੋ ਤੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ? ਹਾਂਜੀ।
वो तो मैं क्या बैठ ही जाना।
वो तो बहका हुआ था मैं तब।
ਅੱਛਾ।
हाँ, और बताओ आप।
ਨਹੀਂ ਤੇ ਫਿਰ ਹੁਣ ਕੀ ਇੱਥੇ ਵਧੀਆ ਹੈਗੇ ਲੋਕ ਸਾਰੇ? ਕਿੱਦਾਂ ਦੇ ਲੋਕ ਨੇ, ਵਿਵਹਾਰ ਕਿਵੇਂ ਦਾ ਇਹਨਾਂ ਦਾ, ਵਧੀਆ ਨੇ?
इधर टाइम स्पेंड कर गया, प्यार से बोल रहे, मैंने बोल दिया बस प्यार से।
ਅੱਛਾ, ਚਾਹ ਪਾਣੀ ਪਿਲਾ ਰਹੇ ਨੇ ਤੁਹਾਨੂੰ, ਪੁੱਛ ਰਹੇ ਨੇ?
पी लिया चाय।
ਰੋਟੀ ਵਗੈਰਾ ਪੁੱਛੀ ਇਹਨਾਂ ਨੇ?
रोटी मैं अभी नहीं खानी, मैं आपको पता है वहाँ स्टैंडिंग मोड में था, वो वहाँ से ध्यान था, वो कर रहा था। उधर का खेल है, इधर का डिफरेंट मोड है।
लगता है आपको यहाँ पे आपका पारिवारिक माहौल मिलेगा?
दुनिया पारिवारिक है, इसमें क्या भेद है? ये तो अलग अलग अकॉर्डिंग है, अपनी सोच समझ है। प्यार से इनका मेरा नाता क्या है? दुनिया तो फिर जन्म है, ये ऑलरेडी चैनल आ ही रहा हनुमान महाबली जी का, इसमें आते ही है। उनका आपको पता ही है, मंदिर चालीसा का मैं पढ़ता ही रहा, मंदिर है, गुरुद्वारे भी जाता हूँ, मानता हूँ, पीरों के भी जाता हूँ, चर्च में नहीं अभी गया, वो कभी चलेंगे जब उसकी मौज चलाएंगे। वो आपको पता है, उसकी रोशनी है, रूप है। वो जागरण में भी आते हैं, बात भी करते हैं, कई सारी बातें होती हैं जो हुई है, मैंने पहले भी बताया हुआ है ऑलरेडी, जहाँ पे भी कैमरे कुमरे में आया हुआ है।
ਸ਼ੁਕਰੀਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਲੈ ਕੇ ਆਏ ਹੋ ਤੁਸੀਂ ਵੀ, ਕੀ ਹੈ, ਗੱਲਬਾਤ ਕਰੋ ਮਾੜੀ ਜਿਹੀ।
ਹਾਂਜੀ ਵੀਰ ਜੀ, ਅਸੀਂ ਨਾ ਪਰਸੋਂ, ਕੱਲ੍ਹ ਆ ਰਹੇ ਸੀਗੇ ਅਸੀਂ ਚੰਡੀਗੜ੍ਹ ਤੋਂ ਰੋਡ ਤੋਂ ਉਧਰੋਂ ਸਮਰਾਲਾ ਚੌਂਕ ਤੋਂ। ਅਸੀਂ ਉੱਥੇ ਦੇਖਿਆ ਵੀਰ ਇਹ ਆਪਣੇ ਬੈਠੇ ਸੀਗੇ ਤੇ ਸਾਡੇ ਮਨ ਨੂੰ ਬੜਾ ਦੁੱਖ ਲੱਗਿਆ ਵੀ ਗੁਰਸਿੱਖ ਬੰਦਾ ਯਾਰ, ਵੀ ਇਹ ਕਿਉਂ ਏਦਾਂ ਹੋ ਰਿਹਾ ਨਾ, ਵੀ ਜੇ ਸਾਡਾ ਕੋਈ ਭਰਾ ਹੋਵੇ ਜਾਂ ਕੋਈ ਸਾਡੇ ਘਰ ਦੇ ਵਿੱਚੋਂ, ਆਪਾਂ ਤਾਂ ਛੱਡਾਂਗੇ। ਤੇ ਅਸੀਂ ਇਹਨਾਂ ਨਾਲ ਕੱਲ੍ਹ ਗੱਲਬਾਤ ਕੀਤੀ ਤੇ ਕੱਲ੍ਹ ਤਾਂ ਨਹੀਂ ਮੰਨੇ, ਫਿਰ ਇਹਨੂੰ ਕਹੇ ਕੱਲ੍ਹ ਨੂੰ ਆ ਜਾਈਏ, ਪਰਸੋਂ ਨੂੰ ਜਦੋਂ ਆ ਗਏ ਤੈਨੂੰ ਲੈ ਕੇ ਜਾਣਾ ਵੀਰੇ, ਸਾਡੀ ਕੁੱਲੀ ਦੇ ਵਿੱਚ ਚਰਨ ਪਾਓ, ਆਪਾਂ ਸੇਵਾ ਕਰਨੀ ਆ ਰਲ ਕੇ। ਬੜੇ ਪਿਆਰ ਨਾਲ ਗੱਲਾਂ ਕੀਤੀਆਂ ਵੀਰ ਨੇ ਸਾਡੇ ਨਾਲ। ਤੇ ਫਿਰ ਅਸੀਂ ਅੱਜ ਗਏ ਤੇ ਸਾਨੂੰ ਵੀਰ ਮਿਲਿਆ ਸੀ, ਫਿਰ ਭਰਾਵਾਂ ਦੇ ਸਹਿਯੋਗ ਨਾਲ ਅੱਜ ਇਹਨੂੰ ਲੈ ਕੇ ਆਂਦਾ ਵਾ ਅੱਜ, ਤੇ ਲੈ ਕੇ ਹੁਣ ਇਹਨੂੰ ਇਸ਼ਨਾਨ ਪਾਣੀ ਕਰਾਵਾਂਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ। ਤੇ ਅੱਗੇ ਤੋਂ ਫਿਰ ਇਹ ਨਾਲ ਸਾਡੇ ਚੱਲ ਕੇ ਆਪਾਂ ਵੱਧ ਤੋਂ ਵੱਧ ਸੇਵਾ ਕਰਾਂਗੇ ਹੋਰ ਜਿੱਥੇ ਵੀ ਭੈਣ ਭਾਈ।
ਤੁਹਾਡੇ ਦਿਲ ਤੇ ਦਿਮਾਗ 'ਚ ਕਿਵੇਂ ਆਇਆ ਵੀ ਸਾਨੂੰ ਇਹ ਕੰਮ ਕਰਨਾ ਚਾਹੀਦਾ ਹੈ?
ਵੀਰ ਜੀ, ਨਾ ਮੇਰਾ ਨਾ ਭਰਾ ਤੇ ਭਰਜਾਈ ਡੈਥ ਹੋ ਗਈ 2016 ਚ। ਉੱਥੋਂ ਨਾ ਮੇਰੇ ਮਨ ਚ ਇਦਾਂ ਆਇਆ, ਜਦੋਂ ਇੱਕ ਲੇਖੇ ਦੇ ਨਾਦ ਹੋ ਗਏ ਸੀਗੇ ਅਸੀਂ ਵੀ ਯਾਰ ਜਦੋਂ ਭਰਾ ਤੇ ਭਰਜਾਈ ਡੈਥ ਹੋ ਗਈ, ਵੀ ਯਾਰ ਕਿਤੇ ਰੱਬ ਨੇ ਕਿਰਪਾ ਕੀਤੀ, ਸਾਡੇ ਜ਼ਿੰਦਗੀ ਆ ਗਈ ਨਾ, ਅਸੀਂ ਵੀ ਜੇ ਕੋਈ ਇਦਾਂ ਦਾ ਬੰਦਾ ਹੁੰਦਾ ਸਹਾਰਾ ਬਣਾਂਗੇ। ਮੈਂ ਨਾ ਕਿਸੇ ਟਾਈਮ ਤੇ ਸਾਡੇ ਕੋਲ 8-10 ਕਮਰੇ ਸੀਗੇ, ਕਿਸੇ ਟਾਈਮ ਇਦਾਂ ਦਾ ਟਾਈਮ ਆ ਗਿਆ ਸੀ, ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣਾ ਪੈ ਗਿਆ ਸਾਨੂੰ। 4 ਸਾਲ ਮੇਰੇ ਪੈਰਾਂ 'ਚ ਚੱਪਲ ਵੀ ਨਹੀਂ ਸੀ, ਮੈਂ ਬੜੀ ਤੰਗੀ ਨਾਲ ਦਿਨ ਕੱਟੇ।
ਠੀਕ ਹੈ।
ਪਰ ਗੁਰੂ ਨਾਨਕ ਮਹਾਰਾਜ ਨੇ ਕਿਰਪਾ ਕੀਤੀ, ਸੇਵਾ ਕਰਦੇ ਸੀ ਉਹਦੇ ਘਰ ਦੀ, ਤੇ ਉਹਨਾਂ ਕਿਰਪਾ ਕੀਤੀ, ਛੋਟਾ ਜਿਹਾ ਕੁੱਲੀ ਬਣਾਈ, ਮਹਾਰਾਜ ਨੇ ਕਿਰਪਾ ਕੀਤੀ। ਫਿਰ
ਤੁਹਾਡੇ ਕੋਲ ਇਦਾਂ ਦੇ ਨਾਲ ਦੇ ਹੋਰ ਵੀ ਬੰਦੇ ਆਉਂਦੇ ਨੇ?
ਹਾਂਜੀ।
ਤੁਸੀਂ ਹੋਰ ਵੀ ਲੋਕ ਇਦਾਂ ਦੇ ਲੈ ਕੇ ਆਉਂਦੇ ਹੋ ਜਿਹੜੇ ਮੈਂਟਲੀ ਜਾਂ ਫਿਜ਼ੀਕਲੀ ਫਿੱਟ ਨਹੀਂ ਹੈਗੇ?
ਹਾਂਜੀ, ਅਸੀਂ ਲੈ ਕੇ ਆਉਂਦੇ ਹਾਂ ਜੀ। ਇੱਕ ਮਾਤਾ ਲੈ ਕੇ ਆਏ, ਇੱਕ ਅੰਦਰ ਮਾਤਾ ਪਈ ਆ, ਇੱਕ ਆ ਵੀਰ ਆ, ਵੀਰ ਬੈਠਾ ਇੱਧਰ, ਇਹ ਲੈ ਕੇ ਆਏ ਆ। ਜੀ। ਇੱਕ ਉਹ ਬਜ਼ੁਰਗ ਹੋਰ ਬੈਠਾ, ਉਹ ਲੈ ਕੇ ਆਏ ਆ। ਚਾਰ ਪੰਜ ਬੰਦੇ ਮੈਂ ਲੈ ਕੇ ਆਇਆ ਜੀ ਅਜੇ। ਜੀ। ਤੇ ਬਾਕੀ ਗਾਹਾਂ ਆਪਣੀ ਸੇਵਾ ਚੱਲ ਰਹੀ ਆ, ਜਿੱਥੇ ਵੀ ਕੋਈ ਤੁਹਾਡੇ ਵਰਗਾ ਭਰਾ ਜਾਂ ਕੋਈ ਸੱਜਣ ਮਿੱਤਰ ਫੋਨ ਕਰੂਗਾ, ਆਪਾਂ ਉੱਥੇ ਪਹੁੰਚ ਕਰਾਂਗੇ, ਪਹੁੰਚ ਕੇ ਆਪਾਂ ਭੈਣ ਭਰਾ ਨੂੰ ਮਿੰਨਤ ਤਰਲਾ ਕਰਕੇ ਲੈ ਕੇ ਆਵਾਂਗੇ ਜੀ। ਲਿਆ ਕੇ ਉਹਨਾਂ ਨੂੰ ਰੋਟੀ ਪਾਣੀ ਜਿੰਨਾ ਵੀ ਜੋਗਾ ਹੋਵੇ ਆਪਾਂ, ਜਿੱਦਾਂ ਦਾ ਆਪਾਂ ਆਪ ਖਾਵਾਂਗੇ, ਉਦਾਂ ਉਹਨਾਂ ਨੂੰ ਖਿਲਾਵਾਂਗੇ।
ਧੰਨਵਾਦ ਜੀ, ਧੰਨਵਾਦ।
झूठ बोलते नहीं दोस्त।
ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ?
ठीक है।
ਮਤਲਬ ਪਹਿਲਾਂ ਤੁਸੀਂ ਉੱਥੇ ਕਹਿ ਰਹੇ ਸੀ ਮੈਂ ਨਹੀਂ ਜਾਣਾ ਹੈਗਾ, ਪਰ ਇੱਥੇ ਤੁਸੀਂ ਹੁਣ ਆਏ ਹੋ ਤੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ? ਹਾਂਜੀ।
वो तो मैं क्या बहक ही जाना।
वो तो बहका हुआ था मैं तब।
ਅੱਛਾ।
हाँ, और बताओ आप।
ਨਹੀਂ ਤੇ ਫਿਰ ਹੁਣ ਕੀ ਇੱਥੇ ਵਧੀਆ ਹੈਗੇ ਲੋਕ ਸਾਰੇ, ਕਿੱਦਾਂ ਦਾ ਬਿਹੇਵ, ਕਿੱਦਾਂ ਦੇ ਲੋਕ ਨੇ, ਵਿਵਹਾਰ ਕਿਵੇਂ ਦਾ ਇਹਨਾਂ ਦਾ, ਵਧੀਆ ਨੇ?
टाइम स्पेंड कर गया, प्यार से बोल रहे, मैंने बोल दिया बस प्यार से।
ਅੱਛਾ, ਚਾਹ ਪਾਣੀ ਪਿਲਾ ਰਹੇ ਨੇ ਤੁਹਾਨੂੰ, ਪੁੱਛ ਰਹੇ ਨੇ?
हाँ, पी लिया चाय।
ਰੋਟੀ ਵਗੈਰਾ ਪੁੱਛੀ ਇਹਨਾਂ ਨੇ?
रोटी मैं अभी नहीं खानी, मैं आपको पता वहाँ स्टैंडिंग मोड नहीं था, वो वहाँ से ध्यान था, वो कर रहा था। उधर का खेल है, इधर का डिफरेंट मोड है।
लगता है आपको यहाँ पे आपका पारिवारिक माहौल मिलेगा?
दुनिया पारिवारिक है, इसमें क्या भेद है? ये तो अलग अलग अकॉर्डिंग है, अपनी सोच समझ है। प्यार से इनका मेरा नाता क्या है, दुनिया तो फिर जन्म है, ये ऑलरेडी चैनल आ ही रहा हनुमान महाबली जी का, ये इसमें आते ही है। उनका आपको पता ही है, मैं चालीसा उनका मैं पढ़ता ही रहा, मंदिर है, गुरुद्वारे भी जाता हूँ, मानता हूँ, पीरों के भी जाता हूँ, चर्च में नहीं अभी गया, वो कभी चलेंगे जब उसकी मौज लाएंगे। वो आपको पता है उसकी रोशनी है, रूप है। वो जागरण में भी आते हैं, बात भी करते हैं, कई सारी बातें होती हैं जो हुई है, मैंने पहले भी बताया हुआ है ऑलरेडी, जहाँ पे भी कैमरे कुमरे में आया हुआ है।
ਸ਼ੁਕਰੀਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਲੈ ਕੇ ਆਏ ਹੋ ਤੁਸੀਂ ਵੀ, ਕੀ ਹੈ, ਗੱਲਬਾਤ ਕਰੋ ਮਾੜੀ ਜਿਹੀ।
ਹਾਂਜੀ ਵੀਰ ਜੀ, ਅਸੀਂ ਨਾ ਪਰਸੋਂ ਕੱਲ੍ਹ ਆ ਰਹੇ ਸੀਗੇ ਅਸੀਂ ਚੰਡੀਗੜ੍ਹ ਤੋਂ ਰੋਡ ਤੋਂ ਉਧਰੋਂ ਸਮਰਾਲਾ ਚੌਂਕ ਤੋਂ। ਅਸੀਂ ਉੱਥੇ ਦੇਖਿਆ ਵੀਰ ਇਹ ਆਪਣੇ ਬੈਠੇ ਸੀਗੇ ਤੇ ਸਾਡੇ ਮਨ ਨੂੰ ਬੜਾ ਦੁੱਖ ਲੱਗਿਆ ਵੀ ਗੁਰਸਿੱਖ ਬੰਦਾ ਯਾਰ ਵੀ ਇਹ ਕਿਉਂ ਏਦਾਂ ਹੋ ਰਿਹਾ ਨਾ, ਵੀ ਜੇ ਸਾਡਾ ਕੋਈ ਭਰਾ ਹੋਵੇ ਜਾਂ ਕੋਈ ਸਾਡੇ ਘਰ ਦੇ ਵਿੱਚੋਂ, ਆਪਾਂ ਤਾਂ ਛੱਡਾਂਗੇ। ਤੇ ਅਸੀਂ ਇਹਨਾਂ ਨਾਲ ਕੱਲ੍ਹ ਗੱਲਬਾਤ ਕੀਤੀ ਤੇ ਕੱਲ੍ਹ ਤਾਂ ਨਹੀਂ ਮੰਨੇ, ਫਿਰ ਇਹਨੂੰ ਕਹੇ ਕੱਲ੍ਹ ਨੂੰ ਆ ਜਾਈਏ, ਪਰਸੋਂ ਨੂੰ ਜਦੋਂ ਆ ਗਏ ਤੈਨੂੰ ਲੈ ਕੇ ਜਾਣਾ ਵੀਰੇ, ਸਾਡੀ ਕੁੱਲੀ ਦੇ ਵਿੱਚ ਚਰਨ ਪਾਓ, ਆਪਾਂ ਸੇਵਾ ਕਰਨੀ ਆ ਰਲ ਕੇ। ਬੜੇ ਪਿਆਰ ਨਾਲ ਗੱਲਾਂ ਕੀਤੀਆਂ ਵੀਰ ਨੇ ਸਾਡੇ ਨਾਲ। ਤੇ ਫਿਰ ਅਸੀਂ ਅੱਜ ਗਏ ਤੇ ਸਾਨੂੰ ਵੀਰ ਮਿਲਿਆ ਸੀ, ਫਿਰ ਭਰਾਵਾਂ ਦੇ ਸਹਿਯੋਗ ਨਾਲ ਅੱਜ ਇਹਨੂੰ ਲੈ ਕੇ ਆਂਦਾ ਵਾ ਅੱਜ, ਤੇ ਲੈ ਕੇ ਹੁਣ ਇਹਨੂੰ ਇਸ਼ਨਾਨ ਪਾਣੀ ਕਰਾਵਾਂਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ। ਤੇ ਅੱਗੇ ਤੋਂ ਫਿਰ ਇਹ ਨਾਲ ਸਾਡੇ ਚੱਲ ਕੇ ਆਪਾਂ ਵੱਧ ਤੋਂ ਵੱਧ ਸੇਵਾ ਕਰਾਂਗੇ ਹੋਰ ਜਿੱਥੇ ਵੀ ਭੈਣ ਭਾਈ।
ਤੁਹਾਡੇ ਦਿਲ ਤੇ ਦਿਮਾਗ 'ਚ ਕਿਵੇਂ ਆਇਆ ਵੀ ਸਾਨੂੰ ਇਹ ਕੰਮ ਕਰਨਾ ਚਾਹੀਦਾ ਹੈ?
ਵੀਰ ਜੀ, ਨਾ ਮੇਰਾ ਨਾ ਭਰਾ ਤੇ ਭਰਜਾਈ ਡੈਥ ਹੋ ਗਈ 2016 ਚ। ਉੱਥੋਂ ਨਾ ਮੇਰੇ ਮਨ ਚ ਇਦਾਂ ਆਇਆ, ਜਦੋਂ ਇੱਕ ਲੇਖੇ ਦੇ ਨਾਦ ਹੋ ਗਏ ਸੀਗੇ ਅਸੀਂ ਵੀ ਯਾਰ ਜਦੋਂ ਭਰਾ ਤੇ ਭਰਜਾਈ ਡੈਥ ਹੋ ਗਈ ਵੀ ਯਾਰ ਕਿਤੇ ਰੱਬ ਨੇ ਕਿਰਪਾ ਕੀਤੀ, ਸਾਡੇ ਜ਼ਿੰਦਗੀ ਆ ਗਈ ਨਾ, ਅਸੀਂ ਵੀ ਜੇ ਕੋਈ ਇਦਾਂ ਦਾ ਬੰਦਾ ਹੁੰਦਾ ਸਹਾਰਾ ਬਣਾਂਗੇ। ਮੈਂ ਨਾ ਕਿਸੇ ਟਾਈਮ ਤੇ ਸਾਡੇ ਕੋਲ 8-10 ਕਮਰੇ ਸੀਗੇ, ਕਿਸੇ ਟਾਈਮ ਇਦਾਂ ਦਾ ਟਾਈਮ ਆ ਗਿਆ ਸੀ, ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣਾ ਪੈ ਗਿਆ ਸਾਨੂੰ। 4 ਸਾਲ ਮੇਰੇ ਪੈਰਾਂ 'ਚ ਚੱਪਲ ਵੀ ਨਹੀਂ ਸੀ, ਮੈਂ ਬੜੀ ਤੰਗੀ ਨਾਲ ਦਿਨ ਕੱਟੇ।
ਠੀਕ ਹੈ।
ਪਰ ਗੁਰੂ ਨਾਨਕ ਮਹਾਰਾਜ ਨੇ ਕਿਰਪਾ ਕੀਤੀ, ਸੇਵਾ ਕਰਦੇ ਸੀ ਘਰ ਦੀ, ਤੇ ਉਹਨਾਂ ਕਿਰਪਾ ਕੀਤੀ, ਛੋਟਾ ਜਿਹਾ ਕੁੱਲੀ ਬਣਾਈ, ਮਹਾਰਾਜ ਨੇ ਕਿਰਪਾ ਕੀਤੀ। ਫਿਰ
ਤੁਹਾਡੇ ਕੋਲ ਇਦਾਂ ਦੇ ਨਾਲ ਦੇ ਹੋਰ ਵੀ ਬੰਦੇ ਆਉਂਦੇ ਨੇ?
ਹਾਂਜੀ।
ਤੁਸੀਂ ਹੋਰ ਵੀ ਲੋਕ ਇਦਾਂ ਦੇ ਲੈ ਕੇ ਆਉਂਦੇ ਹੋ ਜਿਹੜੇ ਮੈਂਟਲੀ ਜਾਂ ਫਿਜ਼ੀਕਲੀ ਫਿੱਟ ਨਹੀਂ ਹੈਗੇ?
ਹਾਂਜੀ, ਅਸੀਂ ਲੈ ਕੇ ਆਉਂਦੇ ਹਾਂ ਜੀ। ਇੱਕ ਮਾਤਾ ਲੈ ਕੇ ਆਏ, ਇੱਕ ਅੰਦਰ ਮਾਤਾ ਪਈ ਆ, ਇੱਕ ਆ ਵੀਰ ਆ, ਵੀਰ ਬੈਠਾ ਇੱਧਰ, ਇਹ ਲੈ ਕੇ ਆਏ ਆ। ਜੀ। ਇੱਕ ਉਹ ਬਜ਼ੁਰਗ ਹੋਰ ਬੈਠਾ, ਉਹ ਲੈ ਕੇ ਆਏ ਆ। ਚਾਰ ਪੰਜ ਬੰਦੇ ਮੈਂ ਲੈ ਕੇ ਆਇਆ ਜੀ ਅਜੇ। ਜੀ। ਤੇ ਬਾਕੀ ਗਾਹਾਂ ਆਪਣੀ ਸੇਵਾ ਚੱਲ ਰਹੀ ਆ, ਜਿੱਥੇ ਵੀ ਕੋਈ ਤੁਹਾਡੇ ਵਰਗਾ ਭਰਾ ਜਾਂ ਕੋਈ ਸੱਜਣ ਮਿੱਤਰ ਫੋਨ ਕਰੂਗਾ, ਆਪਾਂ ਉੱਥੇ ਪਹੁੰਚ ਕਰਾਂਗੇ, ਪਹੁੰਚ ਕੇ ਆਪਾਂ ਭੈਣ ਭਰਾ ਨੂੰ ਮਿੰਨਤ ਤਰਲਾ ਕਰਕੇ ਲੈ ਕੇ ਆਵਾਂਗੇ ਜੀ। ਲਿਆ ਕੇ ਉਹਨਾਂ ਨੂੰ ਰੋਟੀ ਪਾਣੀ ਜਿੰਨਾ ਵੀ ਜੋਗਾ ਹੋਵੇ ਆਪਾਂ, ਜਿੱਦਾਂ ਦਾ ਆਪਾਂ ਆਪ ਖਾਵਾਂਗੇ, ਉਦਾਂ ਉਹਨਾਂ ਨੂੰ ਖਿਲਾਵਾਂਗੇ।
ਧੰਨਵਾਦ ਜੀ, ਧੰਨਵਾਦ।
झूठ बोलते नहीं दोस्त।
ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ?
ठीक है।
ਮਤਲਬ ਪਹਿਲਾਂ ਤੁਸੀਂ ਉੱਥੇ ਕਹਿ ਰਹੇ ਸੀ ਮੈਂ ਨਹੀਂ ਜਾਣਾ ਹੈਗਾ, ਪਰ ਇੱਥੇ ਤੁਸੀਂ ਹੁਣ ਆਏ ਹੋ ਤੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ? ਹਾਂਜੀ।
वो तो मैं क्या बैठ ही जाना।
वो तो बहका हुआ था मैं तब।
ਅੱਛਾ।
हाँ, और बताओ आप।
ਨਹੀਂ ਤੇ ਫਿਰ ਹੁਣ ਕੀ ਇੱਥੇ ਵਧੀਆ ਹੈਗੇ ਲੋਕ ਸਾਰੇ, ਕਿੱਦਾਂ ਦਾ ਬਿਹੇਵ, ਕਿੱਦਾਂ ਦੇ ਲੋਕ ਨੇ, ਵਿਵਹਾਰ ਕਿਵੇਂ ਦਾ ਇਹਨਾਂ ਦਾ, ਵਧੀਆ ਨੇ?
टाइम स्पेंड कर गया, प्यार से बोल रहे, मैंने बोल दिया बस प्यार से।
ਅੱਛਾ, ਚਾਹ ਪਾਣੀ ਪਿਲਾ ਰਹੇ ਨੇ ਤੁਹਾਨੂੰ, ਪੁੱਛ ਰਹੇ ਨੇ?
पी लिया चाय।
ਰੋਟੀ ਵਗੈਰਾ ਪੁੱਛੀ ਇਹਨਾਂ ਨੇ?
रोटी मैं अभी नहीं खानी, मैं आपको पता है वहाँ स्टैंडिंग मोड नहीं था, वो वहाँ से ध्यान था, वो कर रहा था। उधर का खेल है, इधर का डिफरेंट मोड है।
लगता है आपको यहाँ पे आपका पारिवारिक माहौल मिलेगा?
दुनिया पारिवारिक है, इसमें क्या भेद है? ये तो अलग अलग अकॉर्डिंग है, अपनी सोच समझ है। प्यार से इनका मेरा नाता क्या है? दुनिया तो फिर जन्म है, ये ऑलरेडी चैनल आ ही रहा हनुमान महाबली जी का, इसमें आते ही है। उनका आपको पता ही है, मंदिर चालीसा में पढ़ते ही हैं, मंदिर है, गुरुद्वारे भी जाता हूँ, मानता हूँ, पीरों के भी जाता हूँ, चर्च में नहीं अभी गया, वो कभी चलेंगे जब उसकी मौज लाएंगे। वो आपको पता है उसकी रोशनी है, रूप है। वो जागरण में भी आते हैं, बात भी करते हैं, कई सारी बातें होती हैं जो हुई है, मैंने पहले भी बताया हुआ है ऑलरेडी, जहाँ पे भी कैमरे कुमरे में आया हुआ है।
ਸ਼ੁਕਰੀਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਲੈ ਕੇ ਆਏ ਹੋ ਤੁਸੀਂ ਵੀ, ਕੀ ਹੈ, ਗੱਲਬਾਤ ਕਰੋ ਮਾੜੀ ਜਿਹੀ।
ਹਾਂਜੀ ਵੀਰ ਜੀ, ਅਸੀਂ ਨਾ ਪਰਸੋਂ, ਕੱਲ੍ਹ ਆ ਰਹੇ ਸੀਗੇ ਅਸੀਂ ਚੰਡੀਗੜ੍ਹ ਤੋਂ ਰੋਡ ਤੋਂ, ਉਧਰੋਂ ਸਮਰਾਲਾ ਚੌਂਕ ਤੋਂ। ਅਸੀਂ ਉੱਥੇ ਦੇਖਿਆ ਵੀਰ ਇਹ ਆਪਣੇ ਬੈਠੇ ਸੀਗੇ ਤੇ ਸਾਡੇ ਮਨ ਨੂੰ ਬੜਾ ਦੁੱਖ ਲੱਗਿਆ ਵੀ ਗੁਰਸਿੱਖ ਬੰਦਾ ਯਾਰ, ਵੀ ਇਹ ਕਿਉਂ ਏਦਾਂ ਹੋ ਰਿਹਾ ਨਾ, ਵੀ ਜੇ ਸਾਡਾ ਕੋਈ ਭਰਾ ਹੋਵੇ ਜਾਂ ਕੋਈ ਸਾਡੇ ਘਰ ਦੇ ਵਿੱਚੋਂ, ਆਪਾਂ ਤਾਂ ਛੱਡਾਂਗੇ। ਤੇ ਅਸੀਂ ਇਹਨਾਂ ਨਾਲ ਕੱਲ੍ਹ ਗੱਲਬਾਤ ਕੀਤੀ ਤੇ ਕੱਲ੍ਹ ਤਾਂ ਨਹੀਂ ਮੰਨੇ, ਫਿਰ ਇਹਨੂੰ ਕਹੇ ਕੱਲ੍ਹ ਨੂੰ ਆ ਜਾਈਏ, ਪਰਸੋਂ ਨੂੰ ਜਦੋਂ ਆ ਗਏ ਤੈਨੂੰ ਲੈ ਕੇ ਜਾਣਾ ਵੀਰੇ, ਸਾਡੀ ਕੁੱਲੀ ਦੇ ਵਿੱਚ ਚਰਨ ਪਾਓ, ਆਪਾਂ ਸੇਵਾ ਕਰਨੀ ਆ ਰਲ ਕੇ। ਬੜੇ ਪਿਆਰ ਨਾਲ ਗੱਲਾਂ ਕੀਤੀਆਂ ਵੀਰ ਨੇ ਸਾਡੇ ਨਾਲ। ਤੇ ਫਿਰ ਅਸੀਂ ਅੱਜ ਗਏ ਤੇ ਸਾਨੂੰ ਵੀਰ ਮਿਲਿਆ ਸੀ, ਫਿਰ ਭਰਾਵਾਂ ਦੇ ਸਹਿਯੋਗ ਨਾਲ ਅੱਜ ਇਹਨੂੰ ਲੈ ਕੇ ਆਂਦਾ ਵਾ ਅੱਜ, ਤੇ ਲੈ ਕੇ ਹੁਣ ਇਹਨੂੰ ਇਸ਼ਨਾਨ ਪਾਣੀ ਕਰਾਵਾਂਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ। ਤੇ ਅੱਗੇ ਤੋਂ ਫਿਰ ਇਹ ਨਾਲ ਸਾਡੇ ਚੱਲ ਕੇ ਆਪਾਂ ਵੱਧ ਤੋਂ ਵੱਧ ਸੇਵਾ ਕਰਾਂਗੇ ਹੋਰ ਜਿੱਥੇ ਵੀ ਭੈਣ ਭਾਈ।
ਤੁਹਾਡੇ ਦਿਲ ਤੇ ਦਿਮਾਗ 'ਚ ਕਿਵੇਂ ਆਇਆ ਵੀ ਸਾਨੂੰ ਇਹ ਕੰਮ ਕਰਨਾ ਚਾਹੀਦਾ ਹੈ?
ਵੀਰ ਜੀ, ਨਾ ਮੇਰਾ ਨਾ ਭਰਾ ਤੇ ਭਰਜਾਈ ਡੈਥ ਹੋ ਗਈ 2016 ਚ। ਉੱਥੋਂ ਨਾ ਮੇਰੇ ਮਨ ਚ ਇਦਾਂ ਆਇਆ, ਜਦੋਂ ਇੱਕ ਲੇਖੇ ਦੇ ਨਾਦ ਹੋ ਗਏ ਸੀਗੇ ਅਸੀਂ ਵੀ ਯਾਰ ਜਦੋਂ ਭਰਾ ਤੇ ਭਰਜਾਈ ਡੈਥ ਹੋ ਗਈ, ਵੀ ਯਾਰ ਕਿਤੇ ਰੱਬ ਨੇ ਕਿਰਪਾ ਕੀਤੀ, ਸਾਡੇ ਜ਼ਿੰਦਗੀ ਆ ਗਈ ਨਾ, ਅਸੀਂ ਵੀ ਜੇ ਕੋਈ ਇਦਾਂ ਦਾ ਬੰਦਾ ਹੁੰਦਾ ਸਹਾਰਾ ਬਣਾਂਗੇ। ਮੈਂ ਨਾ ਕਿਸੇ ਟਾਈਮ ਤੇ ਸਾਡੇ ਕੋਲ 8-10 ਕਮਰੇ ਸੀਗੇ, ਕਿਸੇ ਟਾਈਮ ਇਦਾਂ ਦਾ ਟਾਈਮ ਆ ਗਿਆ ਸੀ, ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣਾ ਪੈ ਗਿਆ ਸਾਨੂੰ। 4 ਸਾਲ ਮੇਰੇ ਪੈਰਾਂ 'ਚ ਚੱਪਲ ਵੀ ਨਹੀਂ ਸੀ, ਮੈਂ ਬੜੀ ਤੰਗੀ ਨਾਲ ਦਿਨ ਕੱਟੇ।
ਠੀਕ ਹੈ।
ਪਰ ਗੁਰੂ ਨਾਨਕ ਮਹਾਰਾਜ ਨੇ ਕਿਰਪਾ ਕੀਤੀ, ਸੇਵਾ ਕਰਦੇ ਸੀ ਆਪਣੇ ਘਰ ਦੀ, ਤੇ ਉਹਨਾਂ ਕਿਰਪਾ ਕੀਤੀ, ਛੋਟਾ ਜਿਹਾ ਕੁੱਲੀ ਬਣਾਈ, ਮਹਾਰਾਜ ਨੇ ਕਿਰਪਾ ਕੀਤੀ। ਫਿਰ
ਤੁਹਾਡੇ ਕੋਲ ਇਦਾਂ ਦੇ ਨਾਲ ਦੇ ਹੋਰ ਵੀ ਬੰਦੇ ਆਉਂਦੇ ਨੇ?
ਹਾਂਜੀ।
ਤੁਸੀਂ ਹੋਰ ਵੀ ਲੋਕ ਇਦਾਂ ਦੇ ਲੈ ਕੇ ਆਉਂਦੇ ਹੋ ਜਿਹੜੇ ਮੈਂਟਲੀ ਜਾਂ ਫਿਜ਼ੀਕਲੀ ਫਿੱਟ ਨਹੀਂ ਹੈਗੇ?
ਹਾਂਜੀ, ਅਸੀਂ ਲੈ ਕੇ ਆਉਂਦੇ ਹਾਂ ਜੀ। ਇੱਕ ਮਾਤਾ ਲੈ ਕੇ ਆਏ, ਇੱਕ ਅੰਦਰ ਮਾਤਾ ਪਈ ਆ, ਇੱਕ ਆ ਵੀਰ ਆ, ਵੀਰ ਬੈਠਾ ਇੱਧਰ, ਇਹ ਲੈ ਕੇ ਆਏ ਆ। ਜੀ। ਇੱਕ ਉਹ ਬਜ਼ੁਰਗ ਹੋਰ ਬੈਠਾ, ਉਹ ਲੈ ਕੇ ਆਏ ਆ। ਚਾਰ ਪੰਜ ਬੰਦੇ ਮੈਂ ਲੈ ਕੇ ਆਇਆ ਜੀ ਅਜੇ। ਜੀ। ਤੇ ਬਾਕੀ ਗਾਹਾਂ ਆਪਣੀ ਸੇਵਾ ਚੱਲ ਰਹੀ ਆ, ਜਿੱਥੇ ਵੀ ਕੋਈ ਤੁਹਾਡੇ ਵਰਗਾ ਭਰਾ ਜਾਂ ਕੋਈ ਸੱਜਣ ਮਿੱਤਰ ਫੋਨ ਕਰੂਗਾ, ਆਪਾਂ ਉੱਥੇ ਪਹੁੰਚ ਕਰਾਂਗੇ, ਪਹੁੰਚ ਕੇ ਆਪਾਂ ਭੈਣ ਭਰਾ ਨੂੰ ਮਿੰਨਤ ਤਰਲਾ ਕਰਕੇ ਲੈ ਕੇ ਆਵਾਂਗੇ ਜੀ। ਲਿਆ ਕੇ ਉਹਨਾਂ ਨੂੰ ਰੋਟੀ ਪਾਣੀ ਜਿੰਨਾ ਕੁ ਜੋਗਾ ਹੋਗੇ ਆਪਾਂ, ਜਿੱਦਾਂ ਦਾ ਆਪਾਂ ਆਪ ਖਾਵਾਂਗੇ, ਉਦਾਂ ਉਹਨਾਂ ਨੂੰ ਖਿਲਾਵਾਂਗੇ।
ਧੰਨਵਾਦ ਜੀ, ਧੰਨਵਾਦ।
झूठ बोलते नहीं दोस्त।
ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ?
ठीक है।
ਮਤਲਬ ਪਹਿਲਾਂ ਤੁਸੀਂ ਉੱਥੇ ਕਹਿ ਰਹੇ ਸੀ ਮੈਂ ਨਹੀਂ ਜਾਣਾ ਹੈਗਾ, ਪਰ ਇੱਥੇ ਤੁਸੀਂ ਹੁਣ ਆਏ ਹੋ ਤੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ? ਹਾਂਜੀ।
वो तो मैं क्या बैठ ही जाना।
वो तो बहका हुआ था मैं तब।
ਅੱਛਾ।
हाँ, और बताओ आप।
ਨਹੀਂ ਤੇ ਫਿਰ ਹੁਣ ਕੀ ਇੱਥੇ ਵਧੀਆ ਹੈਗੇ ਲੋਕ ਸਾਰੇ, ਕਿੱਦਾਂ ਦਾ ਬਿਹੇਵ, ਕਿੱਦਾਂ ਦੇ ਲੋਕ ਨੇ, ਵਿਵਹਾਰ ਕਿਵੇਂ ਦਾ ਇਹਨਾਂ ਦਾ, ਵਧੀਆ ਨੇ?
इधर टाइम स्पेंड कर गया, प्यार से बोल रहे, मैंने बोल दिया बस प्यार से।
ਅੱਛਾ, ਚਾਹ ਪਾਣੀ ਪਿਲਾ ਰਹੇ ਨੇ ਤੁਹਾਨੂੰ, ਪੁੱਛ ਰਹੇ ਨੇ?
हाँ, पी लिया चाय।
ਰੋਟੀ ਵਗੈਰਾ ਪੁੱਛੀ ਇਹਨਾਂ ਨੇ?
रोटी मैं अभी नहीं खानी, मैं आपको पता है वहाँ स्टैंडिंग मोड नहीं था, वो वहाँ से ध्यान था, वो कर रहा था। उधर का खेल है, इधर का डिफरेंट मोड है।
लगता है आपको यहाँ पे आपका पारिवारिक माहौल मिलेगा?
दुनिया पारिवारिक है, इसमें क्या भेद है? ये तो अलग अलग अकॉर्डिंग है, अपनी सोच समझ है। प्यार से इनका मेरा नाता क्या है? दुनिया तो फिर जन्म है, ये ऑलरेडी चैनल आ ही रहा हनुमान महाबली जी का, इसमें आते ही है। उनका आपको पता ही है, मंदिर चालीसा चालीसा मैं पढ़ते ही हूँ, मंदिर है, गुरुद्वारे भी जाता हूँ, मानता हूँ, पीरों के भी जाता हूँ, चर्च में नहीं अभी गया, वो कभी चलेंगे जब उसकी मौज चलाएंगे। वो आपको पता है उसकी रोशनी है, रूप है। वो जागरण में भी आते हैं, बात भी करते हैं, कई सारी बातें होती हैं जो हुई है, मैंने पहले भी बताया हुआ है ऑलरेडी, जहाँ पे भी कैमरे कुमरे में आया हुआ है।
ਸ਼ੁਕਰੀਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਲੈ ਕੇ ਆਏ ਹੋ ਤੁਸੀਂ ਵੀ, ਕੀ ਹੈ, ਗੱਲਬਾਤ ਕਰੋ ਮਾੜੀ ਜਿਹੀ।
ਹਾਂਜੀ ਵੀਰ ਜੀ, ਅਸੀਂ ਨਾ ਪਰਸੋਂ ਕੱਲ੍ਹ ਆ ਰਹੇ ਸੀਗੇ ਅਸੀਂ ਚੰਡੀਗੜ੍ਹ ਤੋਂ ਰੋਡ ਤੋਂ ਉਧਰੋਂ ਸਮਰਾਲਾ ਚੌਂਕ ਤੋਂ। ਅਸੀਂ ਉੱਥੇ ਦੇਖਿਆ ਵੀਰ ਇਹ ਆਪਣੇ ਬੈਠੇ ਸੀਗੇ ਤੇ ਸਾਡੇ ਮਨ ਨੂੰ ਬੜਾ ਦੁੱਖ ਲੱਗਿਆ ਵੀ ਗੁਰਸਿੱਖ ਬੰਦਾ ਯਾਰ, ਵੀ ਇਹ ਕਿਉਂ ਏਦਾਂ ਹੋ ਰਿਹਾ ਨਾ, ਵੀ ਜੇ ਸਾਡਾ ਕੋਈ ਭਰਾ ਹੋਵੇ ਜਾਂ ਕੋਈ ਸਾਡੇ ਘਰ ਦੇ ਵਿੱਚੋਂ, ਆਪਾਂ ਤਾਂ ਛੱਡਾਂਗੇ। ਤੇ ਅਸੀਂ ਇਹਨਾਂ ਨਾਲ ਕੱਲ੍ਹ ਗੱਲਬਾਤ ਕੀਤੀ ਤੇ ਕੱਲ੍ਹ ਤਾਂ ਨਹੀਂ ਮੰਨੇ, ਫਿਰ ਇਹਨੂੰ ਕਹੇ ਕੱਲ੍ਹ ਨੂੰ ਆ ਜਾਈਏ, ਪਰਸੋਂ ਨੂੰ ਜਦੋਂ ਆ ਗਏ ਤੈਨੂੰ ਲੈ ਕੇ ਜਾਣਾ ਵੀਰੇ, ਸਾਡੀ ਕੁੱਲੀ ਦੇ ਵਿੱਚ ਚਰਨ ਪਾਓ, ਆਪਾਂ ਸੇਵਾ ਕਰਨੀ ਆ ਰਲ ਕੇ। ਬੜੇ ਪਿਆਰ ਨਾਲ ਗੱਲਾਂ ਕੀਤੀਆਂ ਵੀਰ ਨੇ ਸਾਡੇ ਨਾਲ। ਤੇ ਫਿਰ ਅਸੀਂ ਅੱਜ ਗਏ ਤੇ ਸਾਨੂੰ ਵੀਰ ਮਿਲਿਆ ਸੀ, ਫਿਰ ਭਰਾਵਾਂ ਦੇ ਸਹਿਯੋਗ ਨਾਲ ਅੱਜ ਇਹਨੂੰ ਲੈ ਕੇ ਆਂਦਾ ਵਾ ਅੱਜ, ਤੇ ਲੈ ਕੇ ਹੁਣ ਇਹਨੂੰ ਇਸ਼ਨਾਨ ਪਾਣੀ ਕਰਾਵਾਂਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ। ਤੇ ਅੱਗੇ ਤੋਂ ਫਿਰ ਇਹ ਨਾਲ ਸਾਡੇ ਚੱਲ ਕੇ ਆਪਾਂ ਵੱਧ ਤੋਂ ਵੱਧ ਸੇਵਾ ਕਰਾਂਗੇ ਹੋਰ ਜਿੱਥੇ ਵੀ ਭੈਣ ਭਾਈ।
ਤੁਹਾਡੇ ਦਿਲ ਤੇ ਦਿਮਾਗ 'ਚ ਕਿਵੇਂ ਆਇਆ ਵੀ ਸਾਨੂੰ ਇਹ ਕੰਮ ਕਰਨਾ ਚਾਹੀਦਾ ਹੈ?
ਵੀਰ ਜੀ, ਨਾ ਮੇਰਾ ਨਾ ਭਰਾ ਤੇ ਭਰਜਾਈ ਡੈਥ ਹੋ ਗਈ 2016 ਚ। ਉੱਥੋਂ ਨਾ ਮੇਰੇ ਮਨ ਚ ਇਦਾਂ ਆਇਆ, ਜਦੋਂ ਇੱਕ ਲੇਖੇ ਦੇ ਨਾਦ ਹੋ ਗਏ ਸੀਗੇ ਅਸੀਂ ਵੀ ਯਾਰ ਜਦੋਂ ਭਰਾ ਤੇ ਭਰਜਾਈ ਡੈਥ ਹੋ ਗਈ ਵੀ ਯਾਰ ਕਿਤੇ ਰੱਬ ਨੇ ਕਿਰਪਾ ਕੀਤੀ, ਸਾਡੇ ਜ਼ਿੰਦਗੀ ਆ ਗਈ ਨਾ, ਅਸੀਂ ਵੀ ਜੇ ਕੋਈ ਇਦਾਂ ਦਾ ਬੰਦਾ ਹੁੰਦਾ ਸਹਾਰਾ ਬਣਾਂਗੇ। ਮੈਂ ਨਾ ਕਿਸੇ ਟਾਈਮ ਤੇ ਸਾਡੇ ਕੋਲ 8-10 ਕਮਰੇ ਸੀਗੇ, ਕਿਸੇ ਟਾਈਮ ਇਦਾਂ ਦਾ ਟਾਈਮ ਆ ਗਿਆ ਸੀ, ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣਾ ਪੈ ਗਿਆ ਸਾਨੂੰ। 4 ਸਾਲ ਮੇਰੇ ਪੈਰਾਂ 'ਚ ਚੱਪਲ ਵੀ ਨਹੀਂ ਸੀ, ਮੈਂ ਬੜੀ ਤੰਗੀ ਨਾਲ ਦਿਨ ਕੱਟੇ।
ਠੀਕ ਹੈ।
ਪਰ ਗੁਰੂ ਨਾਨਕ ਮਹਾਰਾਜ ਨੇ ਕਿਰਪਾ ਕੀਤੀ, ਸੇਵਾ ਕਰਦੇ ਸੀ ਘਰ ਦੀ, ਤੇ ਉਹਨਾਂ ਕਿਰਪਾ ਕੀਤੀ, ਛੋਟਾ ਜਿਹਾ ਕੁੱਲੀ ਬਣਾਈ, ਮਹਾਰਾਜ ਨੇ ਕਿਰਪਾ ਕੀਤੀ।
ਤੁਹਾਡੇ ਕੋਲ ਇਦਾਂ ਦੇ ਨਾਲ ਦੇ ਹੋਰ ਵੀ ਬੰਦੇ ਆਉਂਦੇ ਨੇ?
ਹਾਂਜੀ।
ਤੁਸੀਂ ਹੋਰ ਵੀ ਲੋਕ ਇਦਾਂ ਦੇ ਲੈ ਕੇ ਆਉਂਦੇ ਹੋ ਜਿਹੜੇ ਮੈਂਟਲੀ ਜਾਂ ਫਿਜ਼ੀਕਲੀ ਫਿੱਟ ਨਹੀਂ ਹੈਗੇ?
ਹਾਂਜੀ, ਅਸੀਂ ਲੈ ਕੇ ਆਉਂਦੇ ਹਾਂ ਜੀ। ਇੱਕ ਮਾਤਾ ਲੈ ਕੇ ਆਏ, ਇੱਕ ਅੰਦਰ ਮਾਤਾ ਪਈ ਆ, ਇੱਕ ਆ ਵੀਰ ਆ, ਵੀਰ ਬੈਠਾ ਇੱਧਰ, ਇਹ ਲੈ ਕੇ ਆਏ ਆ। ਜੀ। ਇੱਕ ਉਹ ਬਜ਼ੁਰਗ ਹੋਰ ਬੈਠਾ, ਉਹ ਲੈ ਕੇ ਆਏ ਆ। ਚਾਰ ਪੰਜ ਬੰਦੇ ਮੈਂ ਲੈ ਕੇ ਆਇਆ ਜੀ ਅਜੇ। ਜੀ। ਤੇ ਬਾਕੀ ਗਾਹਾਂ ਆਪਣੀ ਸੇਵਾ ਚੱਲ ਰਹੀ ਆ, ਜਿੱਥੇ ਵੀ ਕੋਈ ਤੁਹਾਡੇ ਵਰਗਾ ਭਰਾ ਜਾਂ ਕੋਈ ਸੱਜਣ ਮਿੱਤਰ ਫੋਨ ਕਰੂਗਾ, ਆਪਾਂ ਉੱਥੇ ਪਹੁੰਚ ਕਰਾਂਗੇ, ਪਹੁੰਚ ਕੇ ਆਪਾਂ ਭੈਣ ਭਰਾ ਨੂੰ ਮਿੰਨਤ ਤਰਲਾ ਕਰਕੇ ਲੈ ਕੇ ਆਵਾਂਗੇ ਜੀ। ਲਿਆ ਕੇ ਉਹਨਾਂ ਨੂੰ ਰੋਟੀ ਪਾਣੀ ਜਿੰਨਾ ਵੀ ਜੋਗਾ ਹੋਵੇ ਆਪਾਂ, ਜਿੱਦਾਂ ਦਾ ਆਪਾਂ ਆਪ ਖਾਵਾਂਗੇ, ਉਦਾਂ ਉਹਨਾਂ ਨੂੰ ਖਿਲਾਵਾਂਗੇ।
ਧੰਨਵਾਦ ਜੀ, ਧੰਨਵਾਦ।
झूठ बोलते नहीं दोस्त।
ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ?
ठीक है।
ਮਤਲਬ ਪਹਿਲਾਂ ਤੁਸੀਂ ਉੱਥੇ ਕਹਿ ਰਹੇ ਸੀ ਮੈਂ ਨਹੀਂ ਜਾਣਾ ਹੈਗਾ, ਪਰ ਇੱਥੇ ਤੁਸੀਂ ਹੁਣ ਆਏ ਹੋ ਤੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ? ਹਾਂਜੀ।
वो तो मैं क्या बहक ही जाना।
वो तो बहका हुआ था मैं तब।
ਅੱਛਾ।
हाँ, और बताओ आप।
ਨਹੀਂ ਤੇ ਫਿਰ ਹੁਣ ਕੀ ਇੱਥੇ ਵਧੀਆ ਹੈਗੇ ਲੋਕ ਸਾਰੇ, ਕਿੱਦਾਂ ਦਾ ਬਿਹੇਵ, ਕਿੱਦਾਂ ਦੇ ਲੋਕ ਨੇ, ਵਿਵਹਾਰ ਕਿਵੇਂ ਦਾ ਇਹਨਾਂ ਦਾ, ਵਧੀਆ ਨੇ?
उधर टाइम स्पेंड कर गया, प्यार से बोल रहे, मैंने बोल दिया बस प्यार से।
ਅੱਛਾ, ਚਾਹ ਪਾਣੀ ਪਿਲਾ ਰਹੇ ਨੇ ਤੁਹਾਨੂੰ, ਪੁੱਛ ਰਹੇ ਨੇ?
हाँ, पी लिया चाय।
ਰੋਟੀ ਵਗੈਰਾ ਪੁੱਛੀ ਇਹਨਾਂ ਨੇ?
रोटी मैं अभी नहीं खानी, मैं आपको पता है वहाँ स्टैंडिंग मोड में था, वो वहाँ से ध्यान था, वो कर रहा था। उधर का खेल है, इधर का डिफरेंट मोड है।
लगता है आपको यहाँ पे आपका पारिवारिक माहौल मिलेगा?
दुनिया पारिवारिक है, इसमें क्या भेद है? ये तो अलग अलग अकॉर्डिंग है, अपनी सोच समझ है। प्यार से इनका मेरा नाता क्या है? दुनिया तो फिर जन्म है, ये ऑलरेडी चैनल आ ही रहा हनुमान महाबली जी का, ये इसमें आते ही है। उनका आपको पता ही है, मैं चालीसा मैं पढ़ता ही रहा, मंदिर है, गुरुद्वारे भी जाता हूँ, मानता हूँ, पीरों के भी जाता हूँ, चर्च में नहीं अभी गया, वो कभी चलेंगे जब उसकी मौज लाएंगे। वो आपको पता है उसकी रोशनी है, रूप है। वो जागरण में भी आते हैं, बात भी करते हैं, कई सारी बातें होती हैं जो हुई है, मैंने पहले भी बताया हुआ है ऑलरेडी, जहाँ पे भी कैमरे कुमरे में आया हुआ है।
ਸ਼ੁਕਰੀਆ।
ਖਾਲਸਾ, ਵਾਹਿਗੁਰੂ ਜੀ।
ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਲੈ ਕੇ ਆਏ ਹੋ ਤੁਸੀਂ ਵੀ, ਕੀ ਹੈ, ਗੱਲਬਾਤ ਕਰੋ ਮਾੜੀ ਜਿਹੀ।
ਹਾਂਜੀ ਵੀਰ ਜੀ, ਅਸੀਂ ਨਾ ਪਰਸੋਂ, ਕੱਲ੍ਹ ਆ ਰਹੇ ਸੀਗੇ ਅਸੀਂ ਚੰਡੀਗੜ੍ਹ ਤੋਂ ਰੋਡ ਤੋਂ, ਉਧਰੋਂ ਸਮਰਾਲਾ ਚੌਂਕ ਤੋਂ। ਅਸੀਂ ਉੱਥੇ ਦੇਖਿਆ ਵੀਰ ਇਹ ਆਪਣੇ ਬੈਠੇ ਸੀਗੇ ਤੇ ਸਾਡੇ ਮਨ ਨੂੰ ਬੜਾ ਦੁੱਖ ਲੱਗਿਆ ਵੀ ਗੁਰਸਿੱਖ ਬੰਦਾ ਯਾਰ, ਵੀ ਇਹ ਕਿਉਂ ਏਦਾਂ ਹੋ ਰਿਹਾ ਨਾ, ਵੀ ਜੇ ਸਾਡਾ ਕੋਈ ਭਰਾ ਹੋਵੇ ਜਾਂ ਕੋਈ ਸਾਡੇ ਘਰ ਦੇ ਵਿੱਚੋਂ, ਆਪਾਂ ਤਾਂ ਛੱਡਾਂਗੇ। ਤੇ ਅਸੀਂ ਇਹਨਾਂ ਨਾਲ ਕੱਲ੍ਹ ਗੱਲਬਾਤ ਕੀਤੀ ਤੇ ਕੱਲ੍ਹ ਤਾਂ ਨਹੀਂ ਮੰਨੇ, ਫਿਰ ਇਹਨੂੰ ਕਿਹਾ ਕੱਲ੍ਹ ਨੂੰ ਆ ਜਾਈਏ, ਪਰਸੋਂ ਨੂੰ ਜਦੋਂ ਆ ਗਏ ਤੈਨੂੰ ਲੈ ਕੇ ਜਾਣਾ ਵੀਰੇ, ਸਾਡੀ ਕੁੱਲੀ ਦੇ ਵਿੱਚ ਚਰਨ ਪਾਓ, ਆਪਾਂ ਸੇਵਾ ਕਰਨੀ ਆ ਰਲ ਕੇ। ਬੜੇ ਪਿਆਰ ਨਾਲ ਗੱਲਾਂ ਕੀਤੀਆਂ ਵੀਰ ਨੇ ਸਾਡੇ ਨਾਲ। ਤੇ ਫਿਰ ਅਸੀਂ ਅੱਜ ਗਏ ਤੇ ਸਾਨੂੰ ਵੀਰ ਮਿਲਿਆ ਸੀ, ਫਿਰ ਭਰਾਵਾਂ ਦੇ ਸਹਿਯੋਗ ਨਾਲ ਅੱਜ ਇਹਨੂੰ ਲੈ ਕੇ ਆਂਦਾ ਵਾ ਅੱਜ, ਤੇ ਲੈ ਕੇ ਹੁਣ ਇਹਨੂੰ ਇਸ਼ਨਾਨ ਪਾਣੀ ਕਰਾਵਾਂਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ। ਤੇ ਅੱਗੇ ਤੋਂ ਫਿਰ ਇਹ ਨਾਲ ਸਾਡੇ ਚੱਲ ਕੇ ਆਪਾਂ ਵੱਧ ਤੋਂ ਵੱਧ ਸੇਵਾ ਕਰਾਂਗੇ ਹੋਰ ਜਿੱਥੇ ਵੀ ਭੈਣ ਭਾਈ।
ਤੁਹਾਡੇ ਦਿਲ ਤੇ ਦਿਮਾਗ 'ਚ ਕਿਵੇਂ ਆਇਆ ਵੀ ਸਾਨੂੰ ਇਹ ਕੰਮ ਕਰਨਾ ਚਾਹੀਦਾ ਹੈ?
ਵੀਰ ਜੀ, ਨਾ ਮੇਰਾ ਨਾ ਭਰਾ ਤੇ ਭਰਜਾਈ ਡੈਥ ਹੋ ਗਈ 2016 ਚ। ਉੱਥੋਂ ਨਾ ਮੇਰੇ ਮਨ ਚ ਇਦਾਂ ਆਇਆ, ਜਦੋਂ ਹਿੱਕ ਲਿਖ ਦੇ ਨਾਦ ਹੋ ਗਏ ਸੀਗੇ ਅਸੀਂ ਵੀ ਯਾਰ ਜਦੋਂ ਭਰਾ ਤੇ ਭਰਜਾਈ ਡੈਥ ਹੋ ਗਈ, ਵੀ ਯਾਰ ਕਿਤੇ ਰੱਬ ਨੇ ਕਿਰਪਾ ਕੀਤੀ, ਸਾਡੇ ਜ਼ਿੰਦਗੀ ਆ ਗਈ ਨਾ, ਅਸੀਂ ਵੀ ਜੇ ਕੋਈ ਇਦਾਂ ਦਾ ਬੰਦਾ ਹੁੰਦਾ ਸਹਾਰਾ ਬਣਾਂਗੇ। ਮੈਂ ਨਾ ਕਿਸੇ ਟਾਈਮ ਤੇ ਸਾਡੇ ਕੋਲ 8-10 ਕਮਰੇ ਸੀਗੇ, ਕਿਸੇ ਟਾਈਮ ਇਦਾਂ ਦਾ ਟਾਈਮ ਆ ਗਿਆ ਸੀ, ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣਾ ਪੈ ਗਿਆ ਸਾਨੂੰ। 4 ਸਾਲ ਮੇਰੇ ਪੈਰਾਂ 'ਚ ਚੱਪਲ ਵੀ ਨਹੀਂ ਸੀ, ਮੈਂ ਬੜੀ ਤੰਗੀ ਨਾਲ ਦਿਨ ਕੱਟੇ।
ਠੀਕ ਹੈ।
ਪਰ ਗੁਰੂ ਨਾਨਕ ਮਹਾਰਾਜ ਨੇ ਕਿਰਪਾ ਕੀਤੀ, ਸੇਵਾ ਕਰਦੇ ਸੀ ਘਰ ਦੀ, ਤੇ ਉਹਨਾਂ ਕਿਰਪਾ ਕੀਤੀ, ਛੋਟਾ ਜਿਹਾ ਕੁੱਲੀ ਬਣਾਈ, ਮਹਾਰਾਜ ਨੇ ਕਿਰਪਾ ਕੀਤੀ। ਫਿਰ
ਤੁਹਾਡੇ ਕੋਲ ਇਦਾਂ ਦੇ ਨਾਲ ਦੇ ਹੋਰ ਵੀ ਬੰਦੇ ਆਉਂਦੇ ਨੇ?
ਹਾਂਜੀ।
ਤੁਸੀਂ ਹੋਰ ਵੀ ਲੋਕ ਇਦਾਂ ਦੇ ਲੈ ਕੇ ਆਉਂਦੇ ਹੋ ਜਿਹੜੇ ਮੈਂਟਲੀ ਜਾਂ ਫਿਜ਼ੀਕਲੀ ਫਿੱਟ ਨਹੀਂ ਹੈਗੇ?
ਹਾਂਜੀ, ਅਸੀਂ ਲੈ ਕੇ ਆਉਂਦੇ ਹਾਂ ਜੀ। ਇੱਕ ਮਾਤਾ ਲੈ ਕੇ ਆਏ, ਇੱਕ ਅੰਦਰ ਮਾਤਾ ਪਈ ਆ, ਇੱਕ ਆ ਵੀਰ ਆ, ਵੀਰ ਬੈਠਾ ਇੱਧਰ, ਇਹ ਲੈ ਕੇ ਆਏ ਆ। ਜੀ। ਇੱਕ ਉਹ ਬਜ਼ੁਰਗ ਹੋਰ ਬੈਠਾ, ਉਹ ਲੈ ਕੇ ਆਏ ਆ। ਚਾਰ ਪੰਜ ਬੰਦੇ ਮੈਂ ਲੈ ਕੇ ਆਇਆ ਜੀ ਅਜੇ। ਜੀ। ਤੇ ਬਾਕੀ ਗਾਹਾਂ ਆਪਣੀ ਸੇਵਾ ਚੱਲ ਰਹੀ ਆ, ਜਿੱਥੇ ਵੀ ਕੋਈ ਤੁਹਾਡੇ ਵਰਗਾ ਭਰਾ ਜਾਂ ਕੋਈ ਸੱਜਣ ਮਿੱਤਰ ਫੋਨ ਕਰੂਗਾ, ਆਪਾਂ ਉੱਥੇ ਪਹੁੰਚ ਕਰਾਂਗੇ, ਪਹੁੰਚ ਕੇ ਆਪਾਂ ਭੈਣ ਭਰਾ ਨੂੰ ਮਿੰਨਤ ਤਰਲਾ ਕਰਕੇ ਲੈ ਕੇ ਆਵਾਂਗੇ ਜੀ। ਲਿਆ ਕੇ ਉਹਨਾਂ ਨੂੰ ਰੋਟੀ ਪਾਣੀ ਜਿੰਨਾ ਵੀ ਜੋਗਾ ਹੋਵੇ ਆਪਾਂ, ਜਿੱਦਾਂ ਦਾ ਆਪਾਂ ਆਪ ਖਾਵਾਂਗੇ, ਉਦਾਂ ਉਹਨਾਂ ਨੂੰ ਖਿਲਾਵਾਂਗੇ।
ਧੰਨਵਾਦ ਜੀ, ਧੰਨਵਾਦ।
झूठ बोलते नहीं दोस्त।
ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ?
ठीक है।
ਮਤਲਬ ਪਹਿਲਾਂ ਤੁਸੀਂ ਉੱਥੇ ਕਹਿ ਰਹੇ ਸੀ ਮੈਂ ਨਹੀਂ ਜਾਣਾ ਹੈਗਾ, ਪਰ ਇੱਥੇ ਤੁਸੀਂ ਹੁਣ ਆਏ ਹੋ ਤੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ? ਹਾਂਜੀ।
वो तो मैं क्या बैठ ही जाना।
वो तो बहका हुआ था मैं तब।
ਅੱਛਾ।
हाँ, और बताओ आप।
ਨਹੀਂ ਤੇ ਫਿਰ ਹੁਣ ਕੀ ਇੱਥੇ ਵਧੀਆ ਹੈਗੇ ਲੋਕ ਸਾਰੇ, ਕਿੱਦਾਂ ਦਾ ਬਿਹੇਵ, ਕਿੱਦਾਂ ਦੇ ਲੋਕ ਨੇ, ਵਿਵਹਾਰ ਕਿਵੇਂ ਦਾ ਇਹਨਾਂ ਦਾ, ਵਧੀਆ ਨੇ?
इधर टाइम स्पेंड कर गया, प्यार से बोल रहे, मैंने बोल दिया बस प्यार से।
ਅੱਛਾ, ਚਾਹ ਪਾਣੀ ਪਿਲਾ ਰਹੇ ਨੇ ਤੁਹਾਨੂੰ, ਪੁੱਛ ਰਹੇ ਨੇ?
हाँ, पी लिया चाय।
ਰੋਟੀ ਵਗੈਰਾ ਪੁੱਛੀ ਇਹਨਾਂ ਨੇ?
रोटी मैं अभी नहीं खानी, मैं आपको पता है वहाँ स्टैंडिंग मोड नहीं था, वो वहाँ से ध्यान था, वो कर रहा था। उधर का खेल है, इधर का डिफरेंट मोड है।
लगता है आपको यहाँ पे आपका पारिवारिक माहौल मिलेगा?
दुनिया पारिवारिक है, इसमें क्या भेद है? ये तो अलग अलग अकॉर्डिंग है, अपनी सोच समझ है। प्यार से इनका मेरा नाता क्या है? दुनिया तो फिर जन्म है, ये ऑलरेडी चैनल आ ही रहा हनुमान महाबली जी का, ये इसमें आते ही हैं। उनका आपको पता ही है, मंदिर चालीसा चालीसा मैं पढ़ता ही रहा, मंदिर है, गुरुद्वारे भी जाता हूँ, मानता हूँ, पीरों के भी जाता हूँ, चर्च में नहीं अभी गया, वो कभी चलेंगे जब उसकी मौज चलाएंगे। वो आपको पता है उसकी रोशनी है, रूप है। वो जागरण में भी आते हैं, बात भी करते हैं, कई सारी बातें होती हैं जो हुई है, मैंने पहले भी बताया हुआ है ऑलरेडी, जहाँ पे भी कैमरे कुमरे में आया हुआ है।
ਸ਼ੁਕਰੀਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਲੈ ਕੇ ਆਏ ਹੋ ਤੁਸੀਂ ਵੀ, ਕੀ ਹੈ, ਗੱਲਬਾਤ ਕਰੋ ਮਾੜੀ ਜਿਹੀ।
ਹਾਂਜੀ ਵੀਰ ਜੀ, ਅਸੀਂ ਨਾ ਪਰਸੋਂ, ਕੱਲ੍ਹ ਆ ਰਹੇ ਸੀਗੇ ਅਸੀਂ ਚੰਡੀਗੜ੍ਹ ਤੋਂ ਰੋਡ ਤੋਂ, ਉਧਰੋਂ ਸਮਰਾਲਾ ਚੌਂਕ ਤੋਂ। ਅਸੀਂ ਉੱਥੇ ਦੇਖਿਆ ਵੀਰ ਇਹ ਆਪਣੇ ਬੈਠੇ ਸੀਗੇ ਤੇ ਸਾਡੇ ਮਨ ਨੂੰ ਬੜਾ ਦੁੱਖ ਲੱਗਿਆ ਵੀ ਗੁਰਸਿੱਖ ਬੰਦਾ ਯਾਰ, ਵੀ ਇਹ ਕਿਉਂ ਏਦਾਂ ਹੋ ਰਿਹਾ ਨਾ, ਵੀ ਜੇ ਸਾਡਾ ਕੋਈ ਭਰਾ ਹੋਵੇ ਜਾਂ ਕੋਈ ਸਾਡੇ ਘਰ ਦੇ ਵਿੱਚੋਂ, ਆਪਾਂ ਤਾਂ ਛੱਡਾਂਗੇ। ਤੇ ਅਸੀਂ ਇਹਨਾਂ ਨਾਲ ਕੱਲ੍ਹ ਗੱਲਬਾਤ ਕੀਤੀ ਤੇ ਕੱਲ੍ਹ ਤਾਂ ਨਹੀਂ ਮੰਨੇ, ਫਿਰ ਇਹਨੂੰ ਕਹੇ ਕੱਲ੍ਹ ਨੂੰ ਆ ਜਾਈਏ, ਪਰਸੋਂ ਨੂੰ ਜਦੋਂ ਆ ਗਏ ਤੈਨੂੰ ਲੈ ਕੇ ਜਾਣਾ ਵੀਰੇ, ਸਾਡੀ ਕੁੱਲੀ ਦੇ ਵਿੱਚ ਚਰਨ ਪਾਓ, ਆਪਾਂ ਸੇਵਾ ਕਰਨੀ ਆ ਰਲ ਕੇ। ਬੜੇ ਪਿਆਰ ਨਾਲ ਗੱਲਾਂ ਕੀਤੀਆਂ ਵੀਰ ਨੇ ਸਾਡੇ ਨਾਲ। ਤੇ ਫਿਰ ਅਸੀਂ ਅੱਜ ਗਏ ਤੇ ਸਾਨੂੰ ਵੀਰ ਮਿਲਿਆ ਸੀ, ਫਿਰ ਭਰਾਵਾਂ ਦੇ ਸਹਿਯੋਗ ਨਾਲ ਅੱਜ ਇਹਨੂੰ ਲੈ ਕੇ ਆਂਦਾ ਵਾ ਅੱਜ, ਤੇ ਲੈ ਕੇ ਹੁਣ ਇਹਨੂੰ ਇਸ਼ਨਾਨ ਪਾਣੀ ਕਰਾਵਾਂਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ। ਤੇ ਅੱਗੇ ਤੋਂ ਫਿਰ ਇਹ ਨਾਲ ਸਾਡੇ ਚੱਲ ਕੇ ਆਪਾਂ ਵੱਧ ਤੋਂ ਵੱਧ ਸੇਵਾ ਕਰਾਂਗੇ ਹੋਰ ਜਿੱਥੇ ਵੀ ਭੈਣ ਭਾਈ।
ਤੁਹਾਡੇ ਦਿਲ ਤੇ ਦਿਮਾਗ 'ਚ ਕਿਵੇਂ ਆਇਆ ਵੀ ਸਾਨੂੰ ਇਹ ਕੰਮ ਕਰਨਾ ਚਾਹੀਦਾ ਹੈ?
ਵੀਰ ਜੀ, ਨਾ ਮੇਰਾ ਨਾ ਭਰਾ ਤੇ ਭਰਜਾਈ ਡੈਥ ਹੋ ਗਈ 2016 ਚ। ਉੱਥੋਂ ਨਾ ਮੇਰੇ ਮਨ ਚ ਇਦਾਂ ਆਇਆ, ਜਦੋਂ ਇੱਕ ਲੇਖੇ ਦੇ ਨਾਦ ਹੋ ਗਏ ਸੀਗੇ ਅਸੀਂ ਵੀ ਯਾਰ ਜਦੋਂ ਭਰਾ ਤੇ ਭਰਜਾਈ ਡੈਥ ਹੋ ਗਈ, ਵੀ ਯਾਰ ਕਿਤੇ ਰੱਬ ਨੇ ਕਿਰਪਾ ਕੀਤੀ ਹੈ, ਸਾਡੇ ਜ਼ਿੰਦਗੀ ਆ ਗਈ ਨਾ, ਅਸੀਂ ਵੀ ਜੇ ਕੋਈ ਇਦਾਂ ਦਾ ਬੰਦਾ ਹੁੰਦਾ ਸਹਾਰਾ ਬਣਾਂਗੇ। ਮੈਂ ਨਾ ਕਿਸੇ ਟਾਈਮ ਤੇ ਸਾਡੇ ਕੋਲ 8-10 ਕਮਰੇ ਸੀਗੇ, ਕਿਸੇ ਟਾਈਮ ਇਦਾਂ ਦਾ ਟਾਈਮ ਆ ਗਿਆ ਸੀ, ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣਾ ਪੈ ਗਿਆ ਸਾਨੂੰ। 4 ਸਾਲ ਮੇਰੇ ਪੈਰਾਂ 'ਚ ਚੱਪਲ ਵੀ ਨਹੀਂ ਸੀ, ਮੈਂ ਬੜੀ ਤੰਗੀ ਨਾਲ ਦਿਨ ਕੱਟੇ।
ਠੀਕ ਹੈ।
ਪਰ ਗੁਰੂ ਨਾਨਕ ਮਹਾਰਾਜ ਨੇ ਕਿਰਪਾ ਕੀਤੀ, ਸੇਵਾ ਕਰਦੇ ਸੀ ਉਹਦੇ ਘਰ ਦੀ, ਤੇ ਉਹਨਾਂ ਕਿਰਪਾ ਕੀਤੀ, ਛੋਟਾ ਜਿਹਾ ਕੁੱਲੀ ਬਣਾਈ, ਮਹਾਰਾਜ ਨੇ ਕਿਰਪਾ ਕੀਤੀ। ਫਿਰ
ਤੁਹਾਡੇ ਕੋਲ ਇਦਾਂ ਦੇ ਨਾਲ ਦੇ ਹੋਰ ਵੀ ਬੰਦੇ ਆਉਂਦੇ ਨੇ?
ਹਾਂਜੀ।
ਤੁਸੀਂ ਹੋਰ ਵੀ ਲੋਕ ਇਦਾਂ ਦੇ ਲੈ ਕੇ ਆਉਂਦੇ ਹੋ ਜਿਹੜੇ ਮੈਂਟਲੀ ਜਾਂ ਫਿਜ਼ੀਕਲੀ ਫਿੱਟ ਨਹੀਂ ਹੈਗੇ?
ਹਾਂਜੀ, ਅਸੀਂ ਲੈ ਕੇ ਆਉਂਦੇ ਹਾਂ ਜੀ। ਇੱਕ ਮਾਤਾ ਲੈ ਕੇ ਆਏ, ਇੱਕ ਅੰਦਰ ਮਾਤਾ ਪਈ ਆ, ਇੱਕ ਆ ਵੀਰ ਆ, ਵੀਰ ਬੈਠਾ ਇੱਧਰ, ਇਹ ਲੈ ਕੇ ਆਏ ਆ। ਜੀ। ਇੱਕ ਉਹ ਬਜ਼ੁਰਗ ਹੋਰ ਬੈਠਾ, ਉਹ ਲੈ ਕੇ ਆਏ ਆ। ਚਾਰ ਪੰਜ ਬੰਦੇ ਮੈਂ ਲੈ ਕੇ ਆਇਆ ਜੀ ਅਜੇ। ਜੀ। ਤੇ ਬਾਕੀ ਗਾਹਾਂ ਆਪਣੀ ਸੇਵਾ ਚੱਲ ਰਹੀ ਆ, ਜਿੱਥੇ ਵੀ ਕੋਈ ਤੁਹਾਡੇ ਵਰਗਾ ਭਰਾ ਜਾਂ ਕੋਈ ਸੱਜਣ ਮਿੱਤਰ ਫੋਨ ਕਰੂਗਾ, ਆਪਾਂ ਉੱਥੇ ਪਹੁੰਚ ਕਰਾਂਗੇ, ਪਹੁੰਚ ਕੇ ਆਪਾਂ ਭੈਣ ਭਰਾ ਨੂੰ ਮਿੰਨਤ ਤਰਲਾ ਕਰਕੇ ਲੈ ਕੇ ਆਵਾਂਗੇ ਜੀ। ਲਿਆ ਕੇ ਉਹਨਾਂ ਨੂੰ ਰੋਟੀ ਪਾਣੀ ਜਿੰਨਾ ਕੁ ਜੋਗਾ ਹੋਗੇ ਆਪਾਂ, ਜਿੱਦਾਂ ਦਾ ਆਪਾਂ ਆਪ ਖਾਵਾਂਗੇ, ਉਦਾਂ ਉਹਨਾਂ ਨੂੰ ਖਿਲਾਵਾਂਗੇ।
ਧੰਨਵਾਦ ਜੀ, ਧੰਨਵਾਦ।
झूठ बोलते नहीं दोस्त।
ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ?
ठीक है।
ਮਤਲਬ ਪਹਿਲਾਂ ਤੁਸੀਂ ਉੱਥੇ ਕਹਿ ਰਹੇ ਸੀ ਮੈਂ ਨਹੀਂ ਜਾਣਾ ਹੈਗਾ, ਪਰ ਇੱਥੇ ਤੁਸੀਂ ਹੁਣ ਆਏ ਹੋ ਤੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ? ਹਾਂਜੀ।
वो तो मैं क्या बैक ही जाना।
वो तो बहका हुआ था मैं तब।
ਅੱਛਾ।
हाँ, और बताओ आप।
ਨਹੀਂ ਤੇ ਫਿਰ ਹੁਣ ਕੀ ਇੱਥੇ ਵਧੀਆ ਹੈਗੇ ਲੋਕ ਸਾਰੇ, ਕਿੱਦਾਂ ਦਾ ਬਿਹੇਵ, ਕਿੱਦਾਂ ਦੇ ਲੋਕ ਨੇ, ਵਿਵਹਾਰ ਕਿਵੇਂ ਦਾ ਇਹਨਾਂ ਦਾ, ਵਧੀਆ ਨੇ?
उधर टाइम स्पेंड कर गया, प्यार से बोल रहे, मैंने बोल दिया बस प्यार से।
ਅੱਛਾ, ਚਾਹ ਪਾਣੀ ਪਿਲਾ ਰਹੇ ਨੇ ਤੁਹਾਨੂੰ, ਪੁੱਛ ਰਹੇ ਨੇ?
हाँ, पी लिया चाय।
ਰੋਟੀ ਵਗੈਰਾ ਪੁੱਛੀ ਇਹਨਾਂ ਨੇ?
रोटी मैं अभी नहीं खानी, मैं आपको पता वहाँ स्टैंडिंग मोड में था, वो वहाँ से ध्यान था, वो कर रहा था। उधर का खेल है, इधर का डिफरेंट मोड है।
लगता है आपको यहाँ पे आपका पारिवारिक माहौल मिलेगा?
दुनिया पारिवारिक है, इसमें क्या भेद है? ये तो अलग अलग अकॉर्डिंग है, अपनी सोच समझ है। प्यार से इनका मेरा नाता क्या है, दुनिया तो फिर जन्म है, ये ऑलरेडी चैनल आ ही रहा हनुमान महाबली जी का, इसमें आते ही है। उनका आपको पता ही है, मैं चालीसा मैं पढ़ता ही रहा, मंदिर है, गुरुद्वारे भी जाता हूँ, मानता हूँ, पीरों के भी जाता हूँ, चर्च में नहीं अभी गया, वो कभी चलेंगे जब उसकी मौज लाएंगे। वो आपको पता है उसकी रोशनी है, रूप है। वो जागरण में भी आते हैं, बात भी करते हैं, कई सारी बातें होती हैं जो हुई है, मैंने पहले भी बताया हुआ है ऑलरेडी, जहाँ पे भी कैमरे कुमरे में आया हुआ है।
ਸ਼ੁਕਰੀਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਲੈ ਕੇ ਆਏ ਹੋ ਤੁਸੀਂ ਵੀ, ਕੀ ਹੈ, ਗੱਲਬਾਤ ਕਰੋ ਮਾੜੀ ਜਿਹੀ।
ਹਾਂਜੀ ਵੀਰ ਜੀ, ਅਸੀਂ ਨਾ ਪਰਸੋਂ, ਕੱਲ੍ਹ ਆ ਰਹੇ ਸੀਗੇ ਅਸੀਂ ਚੰਡੀਗੜ੍ਹ ਤੋਂ ਰੋਡ ਤੋਂ ਉਧਰੋਂ ਸਮਰਾਲਾ ਚੌਂਕ ਤੋਂ। ਅਸੀਂ ਉੱਥੇ ਦੇਖਿਆ ਵੀਰ ਇਹ ਆਪਣੇ ਬੈਠੇ ਸੀਗੇ ਤੇ ਸਾਡੇ ਮਨ ਨੂੰ ਬੜਾ ਦੁੱਖ ਲੱਗਿਆ ਵੀ ਗੁਰਸਿੱਖ ਬੰਦਾ ਯਾਰ, ਵੀ ਇਹ ਕਿਉਂ ਏਦਾਂ ਹੋ ਰਿਹਾ ਹੈ ਨਾ, ਵੀ ਜੇ ਸਾਡਾ ਕੋਈ ਭਰਾ ਹੋਵੇ ਜਾਂ ਕੋਈ ਸਾਡੇ ਘਰ ਦੇ ਵਿੱਚੋਂ, ਆਪਾਂ ਤਾਂ ਛੱਡਾਂਗੇ। ਤੇ ਅਸੀਂ ਇਹਨਾਂ ਨਾਲ ਕੱਲ੍ਹ ਗੱਲਬਾਤ ਕੀਤੀ ਤੇ ਕੱਲ੍ਹ ਤਾਂ ਨਹੀਂ ਮੰਨੇ, ਫਿਰ ਇਹਨੂੰ ਕਹੇ ਕੱਲ੍ਹ ਨੂੰ ਆ ਜਾਈਏ, ਪਰਸੋਂ ਨੂੰ ਜਦੋਂ ਆ ਗਏ ਤੈਨੂੰ ਲੈ ਕੇ ਜਾਣਾ ਵੀਰੇ, ਸਾਡੀ ਕੁੱਲੀ ਦੇ ਵਿੱਚ ਚਰਨ ਪਾਓ, ਆਪਾਂ ਸੇਵਾ ਕਰਨੀ ਆ ਰਲ ਕੇ। ਬੜੇ ਪਿਆਰ ਨਾਲ ਗੱਲਾਂ ਕੀਤੀਆਂ ਵੀਰ ਨੇ ਸਾਡੇ ਨਾਲ। ਤੇ ਫਿਰ ਅਸੀਂ ਅੱਜ ਗਏ ਤੇ ਸਾਨੂੰ ਵੀਰ ਮਿਲਿਆ ਸੀ, ਫਿਰ ਭਰਾਵਾਂ ਦੇ ਸਹਿਯੋਗ ਨਾਲ ਅੱਜ ਇਹਨੂੰ ਲੈ ਕੇ ਆਂਦਾ ਵਾ ਅੱਜ, ਤੇ ਲੈ ਕੇ ਹੁਣ ਇਹਨੂੰ ਇਸ਼ਨਾਨ ਪਾਣੀ ਕਰਾਵਾਂਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ। ਤੇ ਅੱਗੇ ਤੋਂ ਫਿਰ ਇਹ ਨਾਲ ਸਾਡੇ ਚੱਲ ਕੇ ਆਪਾਂ ਵੱਧ ਤੋਂ ਵੱਧ ਸੇਵਾ ਕਰਾਂਗੇ ਹੋਰ ਜਿੱਥੇ ਵੀ ਭੈਣ ਭਾਈ।
ਤੁਹਾਡੇ ਦਿਲ ਤੇ ਦਿਮਾਗ 'ਚ ਕਿਵੇਂ ਆਇਆ ਵੀ ਸਾਨੂੰ ਇਹ ਕੰਮ ਕਰਨਾ ਚਾਹੀਦਾ ਹੈ?
ਵੀਰ ਜੀ, ਨਾ ਮੇਰਾ ਨਾ ਭਰਾ ਤੇ ਭਰਜਾਈ ਡੈਥ ਹੋ ਗਈ 2016 ਚ। ਉੱਥੋਂ ਨਾ ਮੇਰੇ ਮਨ ਚ ਇਦਾਂ ਆਇਆ, ਜਦੋਂ ਇੱਕ ਲੇਖੇ ਦੇ ਨਾਦ ਹੋ ਗਏ ਸੀਗੇ ਅਸੀਂ ਵੀ ਯਾਰ ਜਦੋਂ ਭਰਾ ਤੇ ਭਰਜਾਈ ਡੈਥ ਹੋ ਗਈ, ਵੀ ਯਾਰ ਕਿਤੇ ਰੱਬ ਨੇ ਕਿਰਪਾ ਕੀਤੀ, ਸਾਡੇ ਜ਼ਿੰਦਗੀ ਆ ਗਈ ਨਾ, ਅਸੀਂ ਵੀ ਜੇ ਕੋਈ ਇਦਾਂ ਦਾ ਬੰਦਾ ਹੁੰਦਾ ਸਹਾਰਾ ਬਣਾਂਗੇ। ਮੈਂ ਨਾ ਕਿਸੇ ਟਾਈਮ ਤੇ ਸਾਡੇ ਕੋਲ 8-10 ਕਮਰੇ ਸੀਗੇ, ਕਿਸੇ ਟਾਈਮ ਇਦਾਂ ਦਾ ਟਾਈਮ ਆ ਗਿਆ ਸੀ, ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣਾ ਪੈ ਗਿਆ ਸਾਨੂੰ। 4 ਸਾਲ ਮੇਰੇ ਪੈਰਾਂ 'ਚ ਚੱਪਲ ਵੀ ਨਹੀਂ ਸੀ, ਮੈਂ ਬੜੀ ਤੰਗੀ ਨਾਲ ਦਿਨ ਕੱਟੇ।
ਠੀਕ ਹੈ।
ਪਰ ਗੁਰੂ ਨਾਨਕ ਮਹਾਰਾਜ ਨੇ ਕਿਰਪਾ ਕੀਤੀ, ਸੇਵਾ ਕਰਦੇ ਸੀ ਉਹਦੇ ਘਰ ਦੀ, ਤੇ ਉਹਨਾਂ ਕਿਰਪਾ ਕੀਤੀ, ਆਹ ਛੋਟਾ ਜਿਹਾ ਕੁੱਲੀ ਬਣਾਈ, ਮਹਾਰਾਜ ਨੇ ਕਿਰਪਾ ਕੀਤੀ। ਫਿਰ
ਤੁਹਾਡੇ ਕੋਲ ਇਦਾਂ ਦੇ ਨਾਲ ਦੇ ਹੋਰ ਵੀ ਬੰਦੇ ਆਉਂਦੇ ਨੇ?
ਹਾਂਜੀ।
ਤੁਸੀਂ ਹੋਰ ਵੀ ਲੋਕ ਇਦਾਂ ਦੇ ਲੈ ਕੇ ਆਉਂਦੇ ਹੋ ਜਿਹੜੇ ਮੈਂਟਲੀ ਜਾਂ ਫਿਜ਼ੀਕਲੀ ਫਿੱਟ ਨਹੀਂ ਹੈਗੇ?
ਹਾਂਜੀ, ਅਸੀਂ ਲੈ ਕੇ ਆਉਂਦੇ ਹਾਂ ਜੀ। ਇੱਕ ਮਾਤਾ ਲੈ ਕੇ ਆਏ, ਇੱਕ ਅੰਦਰ ਮਾਤਾ ਪਈ ਆ, ਇੱਕ ਆ ਵੀਰ ਆ, ਵੀਰ ਬੈਠਾ ਇੱਧਰ, ਇਹ ਲੈ ਕੇ ਆਏ ਆ। ਜੀ। ਇੱਕ ਉਹ ਬਜ਼ੁਰਗ ਹੋਰ ਬੈਠਾ, ਉਹ ਲੈ ਕੇ ਆਏ ਆ। ਚਾਰ ਪੰਜ ਬੰਦੇ ਮੈਂ ਲੈ ਕੇ ਆਇਆ ਜੀ ਅਜੇ। ਜੀ। ਤੇ ਬਾਕੀ ਗਾਹਾਂ ਆਪਣੀ ਸੇਵਾ ਚੱਲ ਰਹੀ ਆ, ਜਿੱਥੇ ਵੀ ਕੋਈ ਤੁਹਾਡੇ ਵਰਗਾ ਭਰਾ ਜਾਂ ਕੋਈ ਸੱਜਣ ਮਿੱਤਰ ਫੋਨ ਕਰੂਗਾ, ਆਪਾਂ ਉੱਥੇ ਪਹੁੰਚ ਕਰਾਂਗੇ, ਪਹੁੰਚ ਕੇ ਆਪਾਂ ਭੈਣ ਭਰਾ ਨੂੰ ਮਿੰਨਤ ਤਰਲਾ ਕਰਕੇ ਲੈ ਕੇ ਆਵਾਂਗੇ ਜੀ। ਲਿਆ ਕੇ ਉਹਨਾਂ ਨੂੰ ਰੋਟੀ ਪਾਣੀ ਜਿੰਨਾ ਵੀ ਜੋਗਾ ਹੋਵੇ ਆਪਾਂ, ਜਿੱਦਾਂ ਦਾ ਆਪਾਂ ਆਪ ਖਾਵਾਂਗੇ, ਉਦਾਂ ਉਹਨਾਂ ਨੂੰ ਖਿਲਾਵਾਂਗੇ।
ਧੰਨਵਾਦ ਜੀ, ਧੰਨਵਾਦ।
झूठ बोलते नहीं दोस्त।
ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ?
ठीक है।
ਮਤਲਬ ਪਹਿਲਾਂ ਤੁਸੀਂ ਉੱਥੇ ਕਹਿ ਰਹੇ ਸੀ ਮੈਂ ਨਹੀਂ ਜਾਣਾ ਹੈਗਾ, ਪਰ ਇੱਥੇ ਤੁਸੀਂ ਹੁਣ ਆਏ ਹੋ ਤੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ? ਹਾਂਜੀ।
वो तो मैं क्या बहक ही जाना।
वो तो बहका हुआ था मैं तब।
ਅੱਛਾ।
हाँ, और बताओ आप।
ਨਹੀਂ ਤੇ ਫਿਰ ਹੁਣ ਕੀ ਇੱਥੇ ਵਧੀਆ ਹੈਗੇ ਲੋਕ ਸਾਰੇ, ਕਿੱਦਾਂ ਦਾ ਬਿਹੇਵ, ਕਿੱਦਾਂ ਦੇ ਲੋਕ ਨੇ, ਵਿਵਹਾਰ ਕਿਵੇਂ ਦਾ ਇਹਨਾਂ ਦਾ, ਵਧੀਆ ਨੇ?
टाइम स्पेंड कर गया, प्यार से बोल रहे, मैंने बोल दिया बस प्यार से।
ਅੱਛਾ, ਚਾਹ ਪਾਣੀ ਪਿਲਾ ਰਹੇ ਨੇ ਤੁਹਾਨੂੰ, ਪੁੱਛ ਰਹੇ ਨੇ?
हाँ, पी लिया चाय।
ਰੋਟੀ ਵਗੈਰਾ ਪੁੱਛੀ ਇਹਨਾਂ ਨੇ?
रोटी मैं अभी नहीं खानी, मैं आपको पता है वहाँ स्टैंडिंग मोड नहीं था, वो वहाँ से ध्यान था, वो कर रहा था। उधर का खेल है, इधर का डिफरेंट मोड है।
लगता है आपको यहाँ पे आपका पारिवारिक माहौल मिलेगा?
दुनिया पारिवारिक है, इसमें क्या भेद है? ये तो अलग अलग अकॉर्डिंग है, अपनी सोच समझ है। प्यार से इनका मेरा नाता क्या है? दुनिया तो फिर जन्म है, ये ऑलरेडी चैनल आ ही रहा हनुमान महाबली जी का, इसमें आते ही हैं। उनका आपको पता ही है, मंदिर चालीसा मैं पढ़ता ही रहा, मंदिर है, गुरुद्वारे भी जाता हूँ, मानता हूँ, पीरों के भी जाता हूँ, चर्च में नहीं अभी गया, वो कभी चलेंगे जब उसकी मौज लाएंगे। वो आपको पता है उसकी रोशनी है, रूप है। वो जागरण में भी आते हैं, बात भी करते हैं, कई सारी बातें होती हैं।